ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਨੂੰ ਇੱਕ ਬਹੁਤ ਵਧੀਆ ਪੈਸੇ ਬਣਾਉਣ ਦੀ ਸਕੀਮ ਦੱਸੂੰਗਾ ਜਿਹਦੇ ਨਾਲ ਤੁਸੀਂ ਬਹੁਤ ਘੱਟ ਟਾਈਮ ਮਾਰਕੀਟ ਨੂੰ ਦੇ ਕੇ ਘੱਟ ਰਿਸਕ ਨਾਲ ਵਧੀਆ ਪੈਸਾ ਕਮਾ ਸਕਦੇ ਆ। ਮਤਲਬ ਮੇਰਾ ਇੱਕ ਅਕਾਊਂਟ ਹੈ, ਉਹ ਉਹਨੂੰ ਸਿਰਫ ਮੈਂ ਇਸੇ ਕੰਮ ਵਾਸਤੇ ਰੱਖਿਆ ਹੋਇਆ ਔਰ ਉਹਦੇ 'ਚ ਮੇਰਾ ਪਿਛਲੇ ਇੱਕ ਡੇਢ ਸਾਲ ਦਾ ਪ੍ਰੋਫਿਟ ਜਿਹੜਾ ਹੈਗਾ ਉਹ ਛੇ ਸਾਢੇ ਛੇ ਲੱਖ ਰੁਪਏ ਦੇ ਆਸ-ਪਾਸ ਹੈ। ਮੈਥਡ ਦਾ ਨਾਮ ਹੈ ਸਵਿੰਗ trading. ਮੈਂ ਇਹਨੂੰ ਪਰਸਨਲੀ ਮੋਮੈਂਟਮ trading ਵੀ ਕਹਿੰਦਾ। ਸੋ ਸਵਿੰਗ trading ਦਾ ਕੀ ਮਤਲਬ ਹੈ ਕਿ ਅਸੀਂ ਮਾਰਕੀਟ ਦੇ ਸਵਿੰਗਸ ਦਾ ਬੈਨੀਫਿਟ ਲੈਣਾ, ਸਟਾਕਸ ਬਾਏ ਕਰਨੇ। ਇਹ ਬਾਏ ਓਨਲੀ ਸਟ੍ਰੈਟਜੀ ਹੁੰਦੀ ਹੈ, ਇਹਦੇ ਚ ਆਪਾਂ ਸਿਰਫ ਸ਼ੇਅਰ ਬਾਏ ਕਰੀਦੇ ਆ ਔਰ ਕੁਝ ਖਾਸ ਪਰਸੈਂਟੇਜ, ਕੁਝ ਐਕਸ ਪਰਸੈਂਟੇਜ ਲੈ ਕੇ ਅਗਲਾ ਸਟਾਕ ਐਗਜ਼ਿਟ ਕਰਕੇ ਅਗਲਾ ਸਟਾਕ ਔਰ ਕੰਪਾਊਂਡ ਕਰ ਕਰਕੇ ਇਸੇ ਤਰੀਕੇ ਨਾਲ ਅੱਗੇ ਵਧੀ ਜਾਣਾ। ਬਾਂਦਰ ਜਿਵੇਂ ਟਪੂਸੀ ਮਾਰ ਕੇ ਇੱਕ ਬ੍ਰਾਂਚ, ਮਤਲਬ ਇੱਕ ਟਹਿਣੀ ਤੋਂ ਦੂਜੀ ਟਹਿਣੀ, ਫਿਰ ਤੀਜੀ ਟਹਿਣੀ, ਇਸੇ ਤਰੀਕੇ ਨਾਲ ਤੁਸੀਂ ਸਮਝੋ ਕਿ ਆਪਾਂ ਟਪੂਸੀਆਂ ਹੀ ਮਾਰਨੀਆਂ ਨੇ ਸਟਾਕ ਟੂ ਸਟਾਕ, ਕਿਉਂਕਿ ਹਰ ਵਕਤ ਚਾਹੇ ਮਾਰਕੀਟ ਜਿਵੇਂ ਹੁਣ ਡਿੱਗ ਰਹੀ ਹੈ, ਹੈਨਾ, ਤਾਂ ਡਿੱਗਦੀ ਮਾਰਕੀਟ 'ਚ ਵੀ ਬਹੁਤ ਵਧੀਆ ਵਧੀਆ ਸ਼ੇਅਰ ਨੇ ਜਿਹੜੇ ਚੱਲ ਰਹੇ ਆ। ਹੁਣ ਮੈਂ ਤੁਹਾਨੂੰ ਦੋ ਤਿੰਨ ਨਾਮ ਵੀ ਲੈ ਦੂੰਗਾ, ਤੁਸੀਂ ਕਹੋਗੇ ਹਾਂ ਵੀ ਸਰ ਤੁਹਾਡੇ ਕੋਲ ਕੋਈ ਇਹੋ ਜਿਹਾ ਸ਼ੇਅਰ ਹੈਗਾ ਜਿਹੜਾ ਆਪ ਪਿਛਲੇ ਜੇ ਮਾਰਕੀਟ 'ਚ ਤੁਸੀਂ ਲਿਆ ਹੋਵੇ ਤੇ ਚੱਲ ਵੀ ਚੱਲ ਪਿਆ ਹੋਵੇ, ਕਿਉਂਕਿ ਮਾਰਕੀਟ ਤਾਂ ਡਿੱਗ ਰਹੀ ਹੈ ਪਿਛਲੇ ਹਫਤੇ ਤੋਂ। ਮੈਂ ਤੁਹਾਨੂੰ ਦੱਸਦਾ, ਆਹ ਸਟਾਕ ਆ ਦੇਖੋ, ਆ ਤੁਸੀਂ ਦੇਖੋ, ਇਹ ਮੇਰੇ ਕੋਲ ਪਰਸਨਲ ਹੋਲਡਿੰਗ 'ਚ ਪਿਆ ਸਟਾਕ। ਇਹ ਮੈਂ ਹਜੇ ਦੋ ਹਫ਼ਤੇ ਪਹਿਲਾਂ ਲਿਆ, ਠੀਕ ਹੈ। ਇਹਦਾ ਨਾਮ ਆ ਸਟਰਲਿੰਗ ਟੂਲਸ। ਹੁਣ ਇਹ ਨਟ ਬੋਲਟ ਬਣਾਉਣ ਵਾਲੀ ਕੰਪਨੀ ਹੈ। ਮੈਂਬਰਸ ਓਨਲੀ ਚੈਨਲ ਤੇ ਇਹ ਸਟਾਕ ਨੂੰ ਮੈਂ ਹੁਣ ਤੋਂ ਚਾਲੀ ਪਰਸੈਂਟ ਪਹਿਲਾਂ, ਮਤਲਬ ਇਸ ਤੋਂ ਚਾਲੀ ਪਰਸੈਂਟ ਥੱਲੇ ਇਹਨੂੰ ਰਿਕਮੈਂਡ ਕੀਤਾ ਸੀ, ਪ੍ਰੋਪਰ ਵੀਡੀਓ ਬਣਾਈ ਸੀਗੀ ਕਿ ਕਿਉਂ ਇਸ ਸਟਾਕ ਨੂੰ ਬਾਏ ਕਰ। ਉਦੋਂ ਵੀ ਮੈਂ ਲਿਆ ਸੀ, ਫਿਰ ਮੈਂ ਉਹਦੇ ਚੋਂ ਵੀਹ ਪਰਸੈਂਟ ਲੈ ਕੇ ਐਗਜ਼ਿਟ ਕਰ ਗਿਆ। ਹੁਣ ਵੀ ਮੈਂ ਇਹਨੂੰ ਲਿਆ ਸੀਗਾ ਪੰਜ ਸੌ ਰੁਪਈਆਂ ਦੇ ਲੈਵਲ ਤੇ, ਪੰਜ ਸੌ ਇੱਕੀ ਤੇ ਲਿਆ। ਹੁਣ ਤੁਸੀਂ ਦੇਖੋ ਕੱਲ ਇਹਨੇ ਛੇ ਸੌ ਤੀਹ ਲਾਤਾ, ਠੀਕ ਹੈ। ਅਠਾਰਾਂ ਵੀਹ ਪਰਸੈਂਟ ਰਿਟਰਨ ਮੈਨੂੰ ਫਿਲਹਾਲ ਦੇ ਰਿਹਾ। ਮਾਰਕੀਟ ਡਿੱਗ ਰਹੀ ਹੈ, ਇਹ ਸਟਾਕ ਚੱਲ ਰਿਹਾ, ਠੀਕ ਹੈ। ਸੋ ਸਵਿੰਗ trading 'ਚ ਹਮੇਸ਼ਾ ਕੋਈ ਨਾ ਕੋਈ ਮੌਕਾ ਮਾਰਕੀਟ ਤੁਹਾਨੂੰ ਦਿੰਦੀ ਹੈ, ਠੀਕ ਹੈ। ਮੇਨ ਵੀਡੀਓ ਬਣਾਉਣ ਦਾ ਮਕਸਦ ਕੀ ਹੈ ਕਿ ਤੁਹਾਨੂੰ ਮੈਂ ਆਪਣਾ ਪ੍ਰੋਫਿਟ ਦਿਖਾਉਣਾ ਇਹ ਨਹੀਂ ਹੈ, ਤੁਹਾਨੂੰ ਸਮਝਾਉਣਾ, ਠੀਕ ਹੈ, ਕਿ ਸਵਿੰਗ trading ਕੀ ਹੁੰਦੀ ਹੈ, ਉਹਨੂੰ ਕਿਵੇਂ ਕਰੀਦਾ, ਕਿਹੜੀਆਂ-ਕਿਹੜੀਆਂ ਆਪਾਂ ਗੱਲਾਂ ਦਾ ਧਿਆਨ ਰੱਖਣਾ, ਕਿਹੜੇ-ਕਿਹੜੇ ਪੁਆਇੰਟਸ ਨੇ। ਪਹਿਲੇ ਨੰਬਰ ਤੇ ਸਵਿੰਗ trading ਦਾ ਮਤਲਬ ਇਹ ਹੈ ਕਿ ਅਸੀਂ ਇੱਕ ਦਿਨ ਤੋਂ ਜ਼ਿਆਦਾ, ਚਾਹੇ ਹਫਤੇ ਦੀ, ਚਾਹੇ ਮਹੀਨੇ ਦੀ, ਚਾਹੇ ਪੰਜ ਮਹੀਨੇ ਦੀ, ਚਾਹੇ ਛੇ ਮਹੀਨੇ ਦੀ ਪੋਜੀਸ਼ਨ ਬਣਾਉਣੀ ਹੈ, ਜਿੰਨਾ ਚਿਰ ਸਾਡਾ ਟਾਰਗੇਟ ਨਹੀਂ ਹਿੱਟ ਹੋ ਜਾਂਦਾ। ਅਸੀਂ ਚੰਗੇ ਸ਼ੇਅਰ ਲੈਣੇ, ਅਸੀਂ ਮਾੜੇ ਸ਼ੇਅਰਾਂ 'ਚ ਇਨਵੈਸਟ ਨਹੀਂ ਕਰਨਾ। ਚੰਗੇ ਔਰ ਮਾੜੇ ਸ਼ੇਅਰਾਂ ਦਾ ਤੁਹਾਨੂੰ ਆਈਡੀਆ ਮੈਂ ਦਊਂਗਾ। ਅਸੀਂ ਉਹਨਾਂ ਸ਼ੇਅਰਾਂ 'ਚ ਇਨਵੈਸਟ ਕਰਨਾ ਜਿਹੜੇ ਆਲਰੇਡੀ ਅਪ ਟ੍ਰੈਂਡ 'ਚ ਚੱਲ ਰਹੇ ਆ, ਜਿਨ੍ਹਾਂ ਦਾ ਪੋਟੈਂਸ਼ੀਅਲ ਬਹੁਤ ਵਧੀਆ, ਡਿੱਗਦੀ ਮਾਰਕੀਟ 'ਚ ਜਿਹੜੇ ਸਟਾਕ ਡਿੱਗਦੇ ਨਹੀਂ ਜਾਂ ਬਹੁਤ ਘੱਟ ਡਿੱਗ ਰਹੇ ਆ, ਜਿਨ੍ਹਾਂ ਦਾ ਸਟਰੋਂਗ ਅਪ ਟ੍ਰੈਂਡ ਆ, ਹਾਇਰ ਹਾਈ ਫਾਰਮੇਸ਼ਨ ਬਣਾ ਰਹੇ ਆ। ਮੈਂ ਆਪਣੀਆਂ ਰੀਲਾਂ ਔਰ ਵੀਡੀਓ 'ਚ ਤੁਹਾਨੂੰ ਟ੍ਰੈਂਡ ਐਨਾਲਿਸਿਸ ਵੀ ਸਮਝਾ ਚੁੱਕਿਆ ਕਿ ਤੁਸੀਂ ਨੋ ਟ੍ਰੈਂਡ ਜਾਂ ਡਾਊਨ ਟ੍ਰੈਂਡ ਵਾਲੇ ਸਟਾਕਸ 'ਚ investment ਨਹੀਂ ਕਰਨਾ ਜਦੋਂ ਤੁਸੀਂ ਮੋਮੈਂਟਮ trading, ਜਦੋਂ ਤੁਸੀਂ ਸਵਿੰਗ trading ਕਰਨੀ ਹੈ। ਤਾਂ ਸਭ ਤੋਂ ਪਹਿਲੇ ਨੰਬਰ ਤੇ ਇਹੋ ਜਿਹੇ ਸਟਾਕਸ ਫਾਈਂਡ ਆਊਟ ਕਰਨੇ ਆ ਜਿਹੜੇ ਅਪ ਟ੍ਰੈਂਡ 'ਚ ਚੱਲ ਰਹੇ ਆ, ਜਿਨ੍ਹਾਂ ਦਾ ਟ੍ਰੈਂਡ ਪਿਛਲੇ ਪਿਛਲੇ ਮਹੀਨੇ ਦਾ, ਪਿਛਲੇ ਦੋ ਮਹੀਨੇ ਦਾ, ਪੰਜ ਛੇ ਮਹੀਨੇ ਦਾ ਅਪ ਟ੍ਰੈਂਡ ਹੈ, ਡਾਊਨ ਟ੍ਰੈਂਡ ਨਹੀਂ ਹੈ। ਜਦੋਂ ਜਦੋਂ ਮਾਰਕੀਟ ਡਿੱਗੀ ਹੈ, ਉਹ ਜਾਂ ਤਾਂ ਨਹੀਂ ਡਿੱਗੇ ਜਾਂ ਉਹ ਬਹੁਤ ਘੱਟ ਡਿੱਗੇ, ਔਰ ਜਦੋਂ ਹੀ ਮਾਰਕੀਟ ਗ੍ਰੀਨ ਕੈਂਡਲ ਬਣਾਉਂਦੀ ਹੈ, ਉਹ ਸਭ ਤੋਂ ਵੱਧ ਚੱਲਣ ਵਾਲੇ ਸ਼ੇਅਰ ਨੇ। ਇਹ ਹੁੰਦੇ ਮੋਮੈਂਟਮ ਸ਼ੇਅਰ। ਮੋਮੈਂਟਮ ਬੇਸਿਕਲੀ ਕੀ ਹੁੰਦਾ ਕਿ ਜਿਵੇਂ ਕਿਸੇ ਇਨਸਾਨ ਦੀ ਜ਼ਿੰਦਗੀ 'ਚ ਵਧੀਆ ਦਿਨ ਹੁੰਦੇ, ਕੁਝ ਮਾੜੇ ਦਿਨ ਹੁੰਦੇ, ਕੁਝ ਨਾਰਮਲ ਦਿਨ ਹੁੰਦੇ। ਵਧੀਆ ਦਿਨਾਂ 'ਚ ਉਹ ਕੁਝ ਵੀ ਕਰਦਾ, ਉਹਦਾ ਫਾਇਦਾ ਹੀ ਹੁੰਦਾ ਹੈ ਨਾ। ਇਸੇ ਤਰੀਕੇ ਨਾਲ ਸਟਾਕਸ ਦੀ ਲਾਈਫ 'ਚ ਵੀ ਐਂ ਹੁੰਦਾ, ਇੱਕ ਦਿਨ ਹੁੰਦੇ ਆ ਜਿਨ੍ਹਾਂ 'ਚ ਉਹ ਕੁਝ ਵੀ ਨਹੀਂ ਕਰਦਾ, ਨੋ ਟ੍ਰੈਂਡ ਚੱਲਦਾ ਰਹਿੰਦਾ, ਕੁਝ ਮਾੜਾ ਸਮਾਂ ਹੁੰਦਾ, ਸਟਾਕ ਥੱਲੇ ਡਿੱਗਦਾ ਰਹਿੰਦਾ, ਔਰ ਕੁਝ ਘੱਟ ਇਹੋ ਜਿਹੇ ਦਿਨ ਹੁੰਦੇ ਜਿਨ੍ਹਾਂ 'ਚ ਸਟਾਕ ਉੱਪਰ ਹੀ ਉੱਪਰ ਜਾਂਦਾ, ਨਵੇਂ ਹਾਈਜ਼ ਬਣਾਉਂਦਾ। ਆਪਾਂ ਉਹਨਾਂ ਸਟਾਕਸ ਨੂੰ ਆਇਡੈਂਟੀਫਾਈ ਕਰਨਾ, ਠੀਕ ਹੈ। ਆਇਡੈਂਟੀਫਾਈ ਕਰਨ ਤੋਂ ਬਾਅਦ ਅਸੀਂ ਇਹ ਸਟਾਕਸ ਨੂੰ ਦੀ ਲਿਸਟ ਬਣਾਵਾਂਗੇ। ਪਹਿਲਾਂ ਤੁਹਾਨੂੰ ਦੱਸਤਾ ਆਇਡੈਂਟੀਫਾਈ, ਆਪਾਂ ਇਹੋ ਜਿਹੇ ਸਟਾਕਸ ਇਨਵੈਸਟ ਨਹੀਂ ਕਰਾਂਗੇ ਜਿਹੜੇ ਡਾਊਨ ਟ੍ਰੈਂਡ ਜਾ ਰਹੇ ਆ ਜਾਂ ਨੋ ਟ੍ਰੈਂਡ ਚੱਲ ਰਹੇ ਆ। ਦੂਸਰੇ ਨੰਬਰ ਤੇ ਤੁਸੀਂ ਮੈਕਸਿਮਮ ਦਸ ਜਾਂ ਪੰਜ ਤੋਂ ਸੱਤ ਜਾਂ ਦਸ ਸਟਾਕਸ ਹਮੇਸ਼ਾ ਆਪਣੇ ਪੋਰਟਫੋਲੀਓ 'ਚ ਰੱਖਣੇ ਆ, ਜਿੰਨਾ ਵੀ ਤੁਹਾਡਾ ਕੈਪੀਟਲ ਆ। ਸਪੋਜ਼ ਤੁਹਾਡੇ ਕੋਲੇ ਲੱਖ ਰੁਪਈਆ, ਤਾਂ ਤੁਸੀਂ ਦਸ ਦਸ ਹਜ਼ਾਰ ਦੇ ਪੰਜ ਤੋਂ ਸੱਤ ਜਾਂ ਅੱਠ ਸਟਾਕ ਲੈ ਲਓ, ਠੀਕ ਹੈ। ਉਹਨਾਂ ਉਹਨਾਂ 'ਚ ਰਹਿਣਾ ਪੋਜੀਸ਼ਨ, ਔਰ ਇਹਦੇ 'ਚ ਆਪਾਂ ਪੰਜ ਪਰਸੈਂਟ ਤੋਂ ਲੈ ਕੇ ਦਸ ਜਾਂ ਪੰਦਰਾਂ ਜਾਂ ਮੈਕਸਿਮਮ ਵੀਹ ਪਰਸੈਂਟ ਤੱਕ ਆਪਾਂ ਇਹਦੇ 'ਚ ਗੇਨ ਕਰਾਂਗੇ। ਮਤਲਬ ਆਪਾਂ ਸਟਾਕ ਬਾਏ ਕਰ ਲਿਆ, ਜਿੱਥੇ ਆਪਾਂ ਬਾਏ ਕੀਤਾ ਉਸ ਤੋਂ ਜਾਂ ਤਾਂ ਪੰਜ ਪਰਸੈਂਟ ਜਾਂ ਦਸ ਪਰਸੈਂਟ ਜਾਂ ਵੀਹ ਪਰਸੈਂਟ ਦੇ ਟਾਰਗੇਟਸ ਤੇ ਆਪਾਂ ਐਗਜ਼ਿਟ ਕਰਕੇ ਨਵੇਂ ਸਟਾਕਸ 'ਚ ਐਂਟਰੀ ਕਰ ਲਾਂਗੇ, ਜਿੰਨੇ ਪੈਸੇ ਕਮਾਏ ਉਹ ਸਣੇ ਉਹ ਲਾ ਕੇ, ਤਾਂ ਕਿ ਆਪਾਂ ਨੂੰ ਕੰਪਾਊਂਡਿੰਗ ਦਾ ਬੈਨੀਫਿਟ ਮਿਲੇ, ਠੀਕ ਹੈ। ਤਾਂ ਆਪਾਂ ਕੀ ਕਰਨਾ, ਆਪਾਂ ਵਧੀਆ ਸਟਾਕ ਮੋਮੈਂਟਮ ਵਾਲੇ ਆਇਡੈਂਟੀਫਾਈ ਕਰਨੇ ਆ, ਉਹਨਾਂ ਚੋਂ ਆਪਾਂ ਪੰਜ ਤੋਂ ਸੱਤ ਸਟਾਕਸ 'ਚ ਇੱਕ ਟਾਈਮ ਤੇ ਪੋਜੀਸ਼ਨ ਬਣਾ ਲੈਣੀ ਹੈ, ਅੱਠ ਸਟਾਕ 'ਚ। ਮੰਨ ਲਓ ਆਪਣੇ ਕੋਲੇ ਇੱਕ ਲੱਖ ਰੁਪਈਆ, ਤਾਂ ਆਪਾਂ ਹਮੇਸ਼ਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਸਪੇਅਰ ਰੱਖਣਾ। ਉਹਨਾਂ ਨੂੰ ਆਪਾਂ ਕਿਸੇ ਕੀਮਤ ਤੇ ਇਨਵੈਸਟ ਨਹੀਂ ਕਰਨਾ, ਉਹ ਆਪਾਂ ਵਧੀਆ ਮੌਕਿਆਂ ਵਾਸਤੇ ਰੱਖਣੇ ਆ। ਮਤਲਬ ਕਿ ਜਦੋਂ ਸਾਨੂੰ ਮਾਰਕੀਟ ਬਹੁਤ ਅੱਛਾ ਮੌਕਾ ਦਊਗੀ। ਕਈ ਵਾਰੀ ਕੀ ਹੁੰਦਾ ਕਿ ਬਹੁਤ ਵਧੀਆ ਸ਼ੇਅਰ ਜਿਵੇਂ ਰਿਲਾਇੰਸ ਹੋ ਗਿਆ, H D F C bank ਹੋ ਗਿਆ, ਜਾਂ ਇਦਾਂ ਦੇ ਸ਼ੇਅਰ ਹੁੰਦੇ ਆ ਜਿਹੜੇ ਸਡਨਲੀ ਡਿੱਗ ਪੈਂਦੇ ਆ ਪੰਦਰਾਂ ਵੀਹ ਪਰਸੈਂਟ, ਜਿਵੇਂ ਕੋਟਕ ਪਿੱਛੇ ਜਿਹੇ ਡਿੱਗਿਆ ਸੀਗਾ। ਤਾਂ ਉਹਦੇ 'ਚ ਕੀ ਹੁੰਦਾ ਕਿ ਮਾਰਕੀਟ ਜਿਹੜੀ ਆ ਉਹ ਬਹੁਤ ਵਧੀਆ ਉੱਪਰ ਹੀ ਜਾਣੇ, ਸਟਾਕ ਵੀ ਉੱਪਰ ਜਾਣੇ, ਬਿਜ਼ਨਸ ਫੇਲ ਤਾਂ ਹੋ ਨਹੀਂ ਗਏ, ਤਾਂ ਸਾਨੂੰ ਉਹ ਸਟਾਕ ਥੋੜੇ ਸਮੇਂ ਵਾਸਤੇ ਸੇਲ ਤੇ ਮਿਲ ਜਾਂਦਾ, ਡਿਸਕਾਊਂਟ ਤੇ ਮਿਲ ਜਾਂਦਾ, ਠੀਕ ਹੈ। ਜਿਹਦੀ ਵਜ੍ਹਾ ਨਾਲ ਆਪਾਂ ਆਹ ਜਿਹੜੇ ਸਾਡੇ ਕੋਲੇ ਕੈਸ਼ ਫ੍ਰੀ ਪਿਆ, ਉਹ ਵਾਲਾ ਪੈਸਾ ਆਪਾਂ ਲਾ ਕੇ ਹਫਤੇ, ਦਸ ਦਿਨ, ਪੰਦਰਾਂ ਦਿਨ, ਹੋ ਸਕਦਾ ਮਹੀਨੇ ਦੇ ਵਿੱਚ ਵਿੱਚ ਅਸੀਂ ਪੰਦਰਾਂ ਤੋਂ ਵੀਹ ਪਰਸੈਂਟ ਦੀ ਰਿਟਰਨ ਸੌਖੇ ਸੇਫ ਤਰੀਕੇ ਨਾਲ ਕੱਢ ਲੈਂਦੇ ਹਾਂ, ਕਿ ਇਹੋ ਜਿਹੇ ਸ਼ੇਅਰਾਂ ਨੂੰ ਬਾਏ ਕਰ ਲੈਂਦੇ ਹਾਂ ਜਿਹੜੇ ਬਹੁਤ ਵਧੀਆ ਸ਼ੇਅਰ ਨੇ, ਕੋਈ ਨਿਊਜ਼ ਦੀ ਵਜ੍ਹਾ ਨਾਲ ਜਾਂ ਸ਼ਾਰਟ ਪੀਰੀਅਡ ਦੀ ਵਜ੍ਹਾ ਨਾਲ ਜਿਹੜੇ ਡਾਊਨ ਆ ਗਏ, ਜਿਨ੍ਹਾਂ 'ਚ ਆਪਾਂ ਨੂੰ ਬਹੁਤ ਸਸਤੇ ਲੈਵਲ ਤੇ ਐਂਟਰੀ ਮਿਲ ਰਹੀ ਹੈ। ਐਗਜ਼ਾਮਪਲ ਦੀ ਗੱਲ ਹੈ, ਵੈਸੇ ਤਾਂ ਪਰਸਨਲੀ ਮੈਨੂੰ ਅਦਾਨੀ ਨਾ ਤਾਂ ਬੰਦਾ ਪਸੰਦ ਆ, ਨਾ ਉਹਦੇ ਸ਼ੇਅਰ ਪਸੰਦ ਨੇ, ਪਰ ਤੁਹਾਨੂੰ ਐਗਜ਼ਾਮਪਲ ਜਿਵੇਂ ਹਿੰਡਨਬਰਗ ਦੀ ਰਿਪੋਰਟ ਆਈ ਸੀ ਪਿਛਲੇ ਸਾਲ, ਅਦਾਨੀ ਦੇ ਸ਼ੇਅਰ ਕ੍ਰੈਸ਼ ਹੋ ਗਏ ਸੀਗੇ, ਹਨਾ, ਬਹੁਤ ਇਦਾਂ ਹਾਹਾਕਾਰ ਮਚ ਗਈ ਸੀ। ਪਰ ਤੁਸੀਂ ਇਹ ਦੇਖੋ ਕਿ ਉਹ ਕਿੱਥੋਂ, ਮਤਲਬ ਅਦਾਨੀ ਐਂਟਰਪ੍ਰਾਈਜ਼ਸ ਹਜ਼ਾਰ ਤੋਂ ਥੱਲੇ ਆ ਗਿਆ ਸੀ ਔਰ ਉਸ ਤੋਂ ਬਾਅਦ ਉਹਨੇ ਇਕੱਤੀ ਸੌ ਦਾ ਹਾਈ ਦੁਬਾਰਾ ਮਾਰਤਾ, ਤਿੰਨ ਗੁਣਾ ਹੋ ਗਿਆ। ਕੱਲ ਵੀ ਇਹਨਾਂ ਦੇ ਸਾਰਿਆਂ 'ਚ ਲੋਅਰ ਸਰਕਟ ਲੱਗਿਆ ਵੀਹ ਵੀਹ ਪੱਚੀ ਪੱਚੀ ਪਰਸੈਂਟ ਦੇ। ਤਾਂ ਅਦਾਨੀ ਦੇ ਸਭ ਤੋਂ ਜਿਹੜੇ ਸਟਰੋਂਗ ਸ਼ੇਅਰ ਨੇ, ਜਿਵੇਂ ਅਦਾਨੀ ਐਂਟਰਪ੍ਰਾਈਜ਼ਸ ਆ, ਅਦਾਨੀ ਪੋਰਟ ਆ ਜਾਂ ਅਦਾਨੀ ਐਨਰਜੀ ਹੈ, ਇਹਨਾਂ 'ਚ ਆਪਾਂ ਜਿਵੇਂ ਤੀਹ ਚਾਲੀ ਪਰਸੈਂਟ ਡਾਊਨ ਆ ਗਿਆ, ਆਪਾਂ ਇਹਨਾਂ 'ਚ ਐਂਟਰੀ ਕੀਤੀ, ਜਦੋਂ ਹੀ ਉਹ ਆਪਣੇ ਰਿਕਵਰ ਕਰੂਗਾ ਆਪਾਂ ਉੱਥੇ ਵੀਹ ਪੱਚੀ ਪਰਸੈਂਟ ਬੁੱਕ ਕੀਤਾ, ਐਗਜ਼ਿਟ ਕਰਕੇ ਨਵੇਂ। ਤਾਂ ਇਹ ਜਿਹੜਾ ਛੋਟਾ ਕੈਪੀਟਲ ਆ ਉਹ ਆਪਾਂ ਇਹੋ ਜਿਹੀਆਂ ਓਪਰਚੁਨਿਟੀਜ਼ ਵਾਸਤੇ ਰੱਖਣਾ ਜਿਨ੍ਹਾਂ 'ਚ ਸਾਨੂੰ ਕਦੇ-ਕਦੇ ਹੀ ਜਿਹੜੀਆਂ ਓਪਰਚੁਨਿਟੀਜ਼ ਮਿਲਦੀਆਂ ਨੇ, ਕਿਉਂਕਿ ਅਦਾਨੀ ਜਾਂ ਇਦਾਂ ਕੋਟਕ ਜਿਵੇਂ ਡਿੱਗਿਆ ਸੀ ਪੰਦਰਾਂ ਵੀਹ ਪਰਸੈਂਟ, ਜਾਂ ਕਈ ਵਾਰੀ ਐਸ ਬੀ I crash ਹੋ ਗਿਆ ਜਾਂ ਕਈ ਵਾਰੀ, ਤਾਂ ਉਹ ਉਹ ਸਾਲ 'ਚ ਮੇਬੀ ਆਪਾਂ ਨੂੰ ਪੰਜ ਮਿਲਣ, ਸੱਤ ਮਿਲਣ, ਦਸ ਮਿਲਣ, ਹਨਾ। ਤਾਂ ਆਪਾਂ ਨੂੰ ਉਹਨਾਂ ਓਪਰਚੁਨਿਟੀਆਂ ਦੇ ਸਹਾਰੇ ਵੀ ਸਾਰਾ ਪੈਸਾ ਨਹੀਂ ਰੱਖ ਲੈਣਾ ਚਾਹੀਦਾ ਕਿ ਕਈ ਕਹਿਣਗੇ ਸਰ ਫਿਰ ਤਾਂ ਐਂ ਹੀ ਕਰਾਂਗੇ ਵੀ ਸਵਿੰਗ trading ਨੂੰ ਛੱਡੋ, ਪੈਸਾ ਰੱਖੋ ਔਰ ਓਪਰਚੁਨਿਟੀ ਤੇ ਹੀ ਲਾਵਾਂਗੇ। ਉਹਦੇ 'ਚ ਕੀ ਹੋ ਸਕਦਾ ਸਾਲ 'ਚ ਓਪਰਚੁਨਿਟੀ ਇੱਕ ਅੱਧੀ ਮਿਲੇ, ਉਹ ਵੀ ਨਾ ਚੱਲੇ ਸ਼ੇਅਰ, ਕਿਉਂਕਿ ਜ਼ਰੂਰੀ ਥੋੜ੍ਹੀ ਹੈ ਚੱਲੂਗਾ ਚੱਲੂਗਾ, ਹੋ ਸਕਦਾ ਛੇ ਮਹੀਨੇ ਬਾਅਦ ਚੱਲੇ ਸ਼ੇਅਰ। ਸੋ ਇਹ ਵੀ ਵਧੀਆ ਸਟ੍ਰੈਟਜੀ ਨਹੀਂ ਹੈ ਕਿ ਆਲ ਕੈਸ਼ 'ਚ ਬੈਠੇ ਰਹੋ। ਬੈਟਰ ਇਹ ਹੈ ਵੀ ਤੁਸੀਂ investment ਕਰੋ, ਠੀਕ ਹੈ, ਔਰ ਥੋੜ੍ਹਾ ਜਿਹਾ ਕੈਸ਼ ਰੱਖ ਲਓ ਸੋ that ਕਿ ਤੁਸੀਂ ਜਦੋਂ ਵੀ ਟਾਈਮ ਆਵੇ ਤੁਸੀਂ ਉਹਨੂੰ ਮੌਕਾ ਦੇਖ ਕੇ ਚੌਕਾ ਮਾਰ ਦਿਓ ਜਾਂ ਛੱਕਾ ਮਾਰ ਦਿਓ, ਤੁਹਾਡੇ ਹੱਥ 'ਚ ਹੈ ਨਾ। ਹੁਣ ਆਪਾਂ ਸਵਿੰਗ trading 'ਚ ਅਗਲੀ ਗੱਲ ਕਰਦੇ ਹਾਂ ਕਿ ਜਦੋਂ ਤੁਸੀਂ ਸਟਾਕ ਨੂੰ ਆਇਡੈਂਟੀਫਾਈ ਕੀਤਾ, ਦੋ ਤਿੰਨ ਚੀਜ਼ਾਂ ਦੇਖ ਲਓ, ਫੰਡਾਮੈਂਟਲੀ ਵਧੀਆ ਹੋਣਾ ਚਾਹੀਦਾ। ਹੁਣ ਜੇ ਤੁਹਾਨੂੰ ਫੰਡਾਮੈਂਟਲ ਨਹੀਂ ਆਉਂਦਾ, ਹੁਣ ਜੇ ਤੁਹਾਨੂੰ ਫੰਡਾਮੈਂਟਲ ਨਹੀਂ ਆਉਂਦਾ, ਮੈਂ ਪੂਰਾ ਤਾਂ ਨਹੀਂ ਡਿਟੇਲ 'ਚ ਐਕਸਪਲੇਨ ਕਰ ਸਕਦਾ, ਵੀਡੀਓ ਬਹੁਤ ਵੱਡੀ ਹੋ ਜਾਊਗੀ, ਬਟ ਮੋਟਾ ਮੋਟਾ ਇਹ ਹੈ ਵੀ ਉਹ ਕੰਪਨੀ ਤੇ ਕਰਜ਼ਾ ਨਾ ਹੋਵੇ, ਕੁਆਟਰਲੀ ਔਰ ਈਅਰਲੀ ਰਿਜ਼ਲਟਸ ਉਹਦੇ ਵਧੀਆ ਹੋਣ, ਉਹਦੇ ਰਿਜ਼ਲਟਸ ਪਿਛਲੇ ਕੁਆਟਰ ਨਾਲੋਂ ਪਿਛਲੇ ਉਸ ਸਾਲ ਦੇ ਸੇਮ ਕੁਆਟਰ ਤੋਂ ਵਧੀਆ ਹੋਣ, ਰੈਵਨਿਊ ਠੀਕ ਹੋਵੇ, ਆਪਰੇਟਿੰਗ ਪ੍ਰੋਫਿਟ ਮਾਰਜਨ ਵਗੈਰਾ ਠੀਕ ਹੋਣ, ਮੇਨਲੀ ਕਰਜ਼ਾ ਨਾ ਹੋਵੇ ਕੰਪਨੀ ਤੇ, ਠੀਕ ਹੈ, ਜਾਂ ਜਿਹੜੇ ਕੰਪਨੀ ਦੇ ਪ੍ਰਮੋਟਰ ਨੇ ਉਹਨਾਂ ਨੇ ਉਹ ਪਲੈਜ ਕਰਕੇ ਮਤਲਬ ਗਹਿਣੇ ਨਾ ਰੱਖੀ ਹੋਵੇ ਜਿਹੜੀ ਉਹਨਾਂ ਦੇ ਕੋਲੇ ਹਿੱਸੇਦਾਰੀ ਹੈ, ਠੀਕ ਹੈ, ਜਾਂ ਪਬਲਿਕ ਕੋਲੇ ਬਹੁਤ ਜ਼ਿਆਦਾ ਪਰਸੈਂਟੇਜ 'ਚ ਸ਼ੇਅਰ ਹੋਲਡਿੰਗ ਨਾ ਹੋਵੇ, ਜਾਂ ਨੈਗੇਟਿਵ ਨਿਊਜ਼, ਜਾਂ ਫਿਰ ਕੋਈ ਮੈਨੇਜਮੈਂਟ ਦੀ ਕੋਈ ਇਸ ਤਰੀਕੇ ਦੀ ਕੋਈ ਉਹਨਾਂ ਦੇ ਮਾੜੀ, ਤਾਂ ਜਾਂ ਫਿਰ ਇੱਦਾਂ ਹੋਵੇ ਕਿ ਮੈਨੇਜਮੈਂਟ ਬਹੁਤ ਬੇਕਾਰ ਹੈ, ਜਿਵੇਂ ਪੀ ਸੀ ਜਵੈਲਰ ਸੀ ਜਾਂ ਪਹਿਲਾਂ ਯੈਸ ਬੈਂਕ ਸੀਗਾ, ਇਹੋ ਜਿਹੇ ਸਟਾਕਸ ਨੂੰ ਆਪਾਂ ਅਵੋਇਡ ਕਰਨਾ, ਠੀਕ ਹੈ। ਸੋ ਆਲਰੇਡੀ ਸਟਾਕ ਵਧੀਆ ਪਰਫਾਰਮ ਕਰ ਰਿਹਾ ਤਾਂ ਹੀ ਉਹ ਉੱਪਰ ਜਾਊਗਾ। ਉਹਦੇ 'ਚ ਸਮਾਰਟ ਮਨੀ ਲੱਗੀ ਹੋਈ ਹੈ, ਵੱਡੇ ਲੋਕ ਜਿਹੜੇ ਨੇ ਉਹਨਾਂ ਨੇ ਬਹੁਤ ਵੱਡੇ ਵੱਡੇ ਆਪਣੇ ਰਿਸਰਚ ਐਨਾਲਿਸਟ ਬਿਠਾਏ ਹੁੰਦੇ, ਠੀਕ ਹੈ, ਉਹ ਸਟਾਕਸ ਇੱਦਾਂ ਦੇ ਆਇਡੈਂਟੀਫਾਈ ਕਰਦੇ ਆ ਕੰਟਰੀਆਂ 'ਚ, ਆਪ ਉਹਨਾਂ ਵਾਸਤੇ ਤਾਂ ਇੰਡੀਆ ਇੱਕ ਕੰਟਰੀ ਹੈ, ਠੀਕ ਹੈ, ਉਹ ਹੋਰ ਵੀ ਕੰਟਰੀਆਂ 'ਚ ਸਟਾਕਸ ਆਇਡੈਂਟੀਫਾਈ ਕਰ ਰਹੇ। ਉਹਨਾਂ ਨੇ ਜਿਹੜੀ ਵੀ ਸਟਾਕਸ ਆਇਡੈਂਟੀਫਾਈ ਕੀਤੇ ਉਹਦੇ 'ਚੋਂ ਪੈਸਾ ਲਾ ਦਿੰਦੇ ਆ, ਪੈਸਾ ਲਾਉਂਦੇ ਆ, ਦੂਸਰੇ ਵੀ ਉਹਨੂੰ ਫੋਲੋ ਕਰਦੇ ਆ ਔਰ ਇਸ ਤਰੀਕੇ ਨਾਲ ਸਟਾਕ 'ਚ ਪੈਸਾ ਲੱਗ ਜਾਂਦਾ ਕਿਉਂਕਿ ਉਹਨਾਂ ਨੂੰ ਲੱਗਦਾ ਇਹਦੇ 'ਚ ਪੋਟੈਂਸ਼ੀਅਲ ਆ। ਆਪਾਂ ਉਸੇ ਪੈਸੇ ਨੂੰ ਫੋਲੋ ਕਰਨਾ, ਤਾਂ ਆਪਾਂ ਵੋਲਿਊਮ ਦੇਖਾਂਗੇ, ਆਪਾਂ ਟ੍ਰੈਂਡ ਦੇਖਾਂਗੇ, ਸਟਾਕ ਉੱਪਰ ਜਾ ਰਿਹਾ, ਠੀਕ ਹੈ, ਚਾਹੇ ਥੋੜ੍ਹਾ ਜਿਹਾ ਮਹਿੰਗਾ ਲੱਗ ਰਿਹਾ ਹੋਵੇ ਤਾਂ ਵੀ ਕੋਈ ਪ੍ਰੋਬਲਮ ਨਹੀਂ, ਆਪਾਂ ਲੈ ਲੈਣਾ। ਜਿਹੜਾ ਉੱਪਰ ਜਾ ਰਿਹਾ ਸਟਾਕ ਆ ਉਹ ਬੇਸਿਕਲੀ ਉੱਪਰ ਹੀ ਜਾਊਗਾ, ਉਹ ਇੱਕੋਦਮ ਉੱਥੋਂ ਰਿਵਰਟ ਹੋ ਕੇ ਥੱਲੇ ਨਹੀਂ ਡਿੱਗ ਲੱਗ ਪਊਗਾ। ਜ਼ਿਆਦਾਤਰ ਬੰਦੇ ਕੀ ਕਰਦੇ, ਥੱਲੇ ਡਿੱਗਦੇ ਹੋਏ ਸਟਾਕ 'ਚ ਬਾਈ ਕਰਦੇ, ਜਿਹੜਾ ਬਹੁਤ ਥੱਲੇ ਆ ਗਿਆ ਹੋਵੇ ਕਿ ਯਾਰ ਇੱਥੋਂ ਤਾਂ ਉੱਪਰ ਜਾਊਗਾ ਹੀ ਜਾਊਗਾ, ਬਟ ਉਹ ਸਟਾਕ ਉੱਥੋਂ ਹੋਰ ਥੱਲੇ ਚਲਾ ਜਾਂਦਾ। ਇਹ ਗਲਤ ਮੈਥਡ ਹੈ investment ਕਰਨ ਦਾ ਜਾਂ ਸਵਿੰਗ trading ਦਾ। ਸਹੀ ਮੈਥਡ ਜਿਹੜਾ ਹੁੰਦਾ ਉਹ ਇਹ ਹੁੰਦਾ ਕਿ ਤੁਸੀਂ ਨੋ ਟ੍ਰੈਂਡ ਤੋਂ ਬਾਅਦ ਜਦੋਂ ਸਟਾਕ ਬ੍ਰੇਕਆਊਟ ਦਵੇ, ਇੱਕ ਦੋ ਕੈਂਡਲਾਂ, ਇੱਕ ਦੋ ਦਿਨ, ਇੱਕ ਦੋ ਹਫ਼ਤੇ ਉਹਦੇ ਉੱਪਰ ਰਹਿ ਜੇ, ਉੱਥੇ ਬਾਏ ਕਰੋ, ਠੀਕ ਹੈ। ਜਾਂ ਆਲਰੇਡੀ ਉੱਪਰ ਚੱਲ ਰਿਹਾ ਸਟਾਕ ਹੈ, ਉਹਦੀ ਛੋਟੀ ਜਿਹੀ ਕਰੈਕਸ਼ਨ ਆਈ, ਉੱਥੇ ਤੁਸੀਂ ਉਹਨੂੰ ਬਾਏ ਕਰੋ ਜਦੋਂ ਦੁਬਾਰਾ ਉਹ ਗ੍ਰੀਨ ਕੈਂਡਲਾਂ ਬਣਾਉਣ ਲੱਗ। ਸਵਿੰਗ trading 'ਚ ਤੁਸੀਂ ਕਿਵੇਂ ਆਇਡੈਂਟੀਫਾਈ ਕਰੋਗੇ? ਤਾਂ ਤੁਸੀਂ ਸਿੰਪਲ ਕਿ ਤੁਸੀਂ ਮਨੀ ਕੰਟਰੋਲ ਤੇ ਵੋਲਿਊਮ ਸ਼ੌਕਰ ਲੱਭ ਲਓ ਜਾਂ ਤੁਸੀਂ ਇਕਨੋਮਿਕ ਟਾਈਮ ਤੇ ਵੋਲਿਊਮ ਸ਼ੌਕਰ ਲੱਭ ਲਓ, ਠੀਕ ਹੈ। ਔਰ ਉਹਨਾਂ ਤੋਂ ਤੁਸੀਂ ਆਇਡੈਂਟੀਫਾਈ ਕਰ ਸਕਦੇ ਹੋ ਕਿ ਅੱਜ ਕਿਹੜੇ ਸਟਾਕਸ ਨੇ ਜਿਨ੍ਹਾਂ 'ਚ ਸਵਿੰਗ ਦੇ ਮੌਕੇ ਬਣੇ ਆ ਜਾਂ ਪਿਛਲੇ ਹਫਤੇ ਤੋਂ ਜਿਹੜੇ ਸਟਾਕ ਚੱਲ ਰਹੇ ਆ। ਹੁਣ ਇਹਦੀ ਡਿਟੇਲ 'ਚ ਐਨਾਲਿਸਿਸ ਕਿਵੇਂ ਉਹਨਾਂ ਨੂੰ ਲੱਭਦੇ ਆ, ਇੱਕ ਇੱਕ ਸਟੈਪ ਮੈਂ ਜਿਹੜੇ ਆਪਣਾ ਮੈਂਬਰਸ ਓਨਲੀ ਦਾ ਚੈਨਲ ਹੈ, ਠੀਕ ਹੈ, ਉਹਦੇ ਤੇ ਮੈਂ ਉਹਦੀ ਵੀਡੀਓ ਪਾ ਰਿਹਾ, ਠੀਕ ਹੈ, ਸੋ that ਕਿ ਉਹ ਮੈਨੂੰ ਉਹਦੇ 'ਚ ਟਾਈਮ ਦੀ ਕੋਈ ਬੰਦਿਸ਼ ਨਹੀਂ ਹੋਊਗੀ ਔਰ ਪੂਰਾ ਜਿਹੜਾ ਬੰਦਾ ਹੈਗਾ, ਜਿਹੜਾ ਮੈਂਬਰ ਬਣਿਆ ਹੋਇਆ, ਜਿਹਨੇ ਪੈਸੇ ਖਰਚੇ ਹੋਏ ਆ, ਹੈ ਨਾ, ਉਹ ਉਹਨੂੰ ਬੜੇ ਧਿਆਨ ਨਾਲ ਸੁਣ ਕੇ ਨੋਟਸ ਬਣਾਊਗਾ ਤੇ ਫਿਰ ਉਹ ਤੋਂ ਇੰਪਲੀਮੈਂਟ ਵੀ ਕਰ ਪਾਊਗਾ। ਤਾਂ ਮੈਂ ਅੱਜ ਸ਼ਾਮ ਤੱਕ ਇਹ ਮੇਰੀ ਜਿਹੜੀ ਪੂਰੀ step by step swing trading ਵਾਲੇ ਸਟਾਕ ਕਿਵੇਂ ਲੱਭਣੇ ਆ, ਤਾਂ ਇਹ ਤੁਹਾਨੂੰ ਮੈਂਬਰਸ ਓਨਲੀ ਚੈਨਲ ਤੇ ਮਿਲ ਜੂਗੀ। ਜੇ ਤੁਸੀਂ ਜੇ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਤੁਸੀਂ ਮੈਂਬਰ ਨਹੀਂ ਬਣੇ, ਥੱਲੇ ਡਿਸਕ੍ਰਿਪਸ਼ਨ ਚੋਂ ਲਿੰਕ ਤੋਂ ਸਿੱਧਾ ਹੀ ਤੁਸੀਂ YouTube ਦਾ ਮੈਂਬਰ ਸਬਸਕ੍ਰਾਈਬ ਤਾਂ ਤੁਸੀਂ ਕੀਤਾ ਹੀ ਹੋਣਾ, ਇਹਨੂੰ ਜੁਆਇਨ ਕਰ ਲਓ, ਸੋ that ਤੁਹਾਨੂੰ ਇੱਕ ਤਾਂ ਸਵਿੰਗ trading ਕਿਵੇਂ, ਆਪ ਸਟਾਕ ਕਿਵੇਂ ਆਇਡੈਂਟੀਫਾਈ ਕਰਨਾ ਹੈ, ਇਹਦੇ ਬਾਰੇ ਪਤਾ ਲੱਗ ਜੇ, ਨੰਬਰ ਇੱਕ। ਨੰਬਰ ਦੋ, ਮੈਂ ਜਿਹੜੇ ਸਟਾਕ 'ਚ investment ਕਰਦਾ ਰਹਿੰਦਾ ਜਾਂ ਜਿਹੜੇ ਸਟਾਕ ਮੈਂ ਆਇਡੈਂਟੀਫਾਈ ਕੀਤੇ ਆ, ਉਹਨਾਂ ਦੀ ਵੀ ਮੈਂ ਛੋਟੀਆਂ-ਛੋਟੀਆਂ ਜਾਂ ਲੰਬੀਆਂ ਵੀਡੀਓ ਬਣਾ ਦਿੰਦਾ ਕਿ ਬਾਈ ਇਹ ਸਟਾਕ ਮੈਂ ਆਇਡੈਂਟੀਫਾਈ ਕੀਤਾ। ਜਿਵੇਂ ਮੈਂ ਬੈਨਕੋ ਦੱਸਿਆ ਸੀਗਾ ਪੰਜ ਸੌ, ਸਵਾ ਪੰਜ ਸੌ ਦੇ ਲੈਵਲ ਤੇ, ਇਸ ਟਾਈਮ ਤੇ ਹਜ਼ਾਰ ਹੋ ਗਿਆ। ਸਟਰਲਿੰਗ ਟੂਲਸ ਦੱਸਿਆ ਸੀ ਚਾਰ ਸੌ ਦੇ ਦੇ ਆਸ-ਪਾਸ, ਹੁਣ ਇਸ ਟਾਈਮ ਤੇ ਛੇ ਸੌ ਚੱਲ ਰਿਹਾ। ਇਦਾਂ ਦੇ ਪਤਾ ਨਹੀਂ ਕਮ ਸੇ ਕਮ ਪੰਦਰਾਂ ਸੋਲਾਂ ਸਟਾਕ ਜਿਹੜੇ ਮੈਂ ਦੱਸ ਚੁੱਕਿਆ, ਜਿਹੜੇ ਇੱਥੋਂ ਜਦੋਂ ਤੋਂ ਮੈਂ ਦੱਸੇ ਆ ਪਿਛਲੇ ਛੇ ਮਹੀਨਿਆਂ ਤੋਂ, ਉਹ ਹੁਣ ਕੋਈ ਪੰਜਾਹ ਪਰਸੈਂਟ ਉੱਪਰ ਹੈ, ਕੋਈ ਅੱਸੀ ਪਰਸੈਂਟ ਉੱਪਰ ਹੈ। ਔਰ ਮੈਂ ਪਰਸਨਲੀ ਜਿਵੇਂ ਜਿਵੇਂ ਇਨਵੈਸਟ ਕਰਦਾ ਰਹਿੰਦਾ, ਮੈਂ ਵੀ ਦੱਸਦਾ ਰਹਿੰਦਾ, ਔਰ ਕੋਈ ਮਿਊਚੁਅਲ ਫੰਡ ਵਧੀਆ ਉਹ ਵੀ ਦੱਸਦਾ, ਔਰ ਨਾਲ stock market ਦੀਆਂ ਲੰਬੀਆਂ ਕਲਾਸਾਂ ਮੈਂ ਮੈਂਬਰਸ ਓਨਲੀ ਚੈਨਲ ਤੇ ਪਾਈ ਰਿਹਾ, ਠੀਕ ਹੈ। ਹੁਣ ਆਪਾਂ ਦੁਬਾਰਾ ਆ ਜਾਂਦੇ ਹਾਂ। ਤੁਸੀਂ ਆਹ ਦੇਖੋ ਆ ਲਿਸਟ, ਇਹਦੇ 'ਚ ਕੁਝ ਸਟਾਕਸ 'ਚੋਂ ਮੈਂ ਵੀਹ ਪਰਸੈਂਟ, ਕੁਝ ਸਟਾਕ 'ਚੋਂ ਪੱਚੀ ਪਰਸੈਂਟ, ਕੁਝ 'ਚੋਂ ਪੰਜ ਪਰਸੈਂਟ, ਕੁਝ 'ਚੋਂ ਦਸ ਪਰਸੈਂਟ, ਕੁਝ 'ਚੋਂ ਤਿੰਨ ਪਰਸੈਂਟ, ਕੁਝ 'ਚੋਂ ਸੱਤ ਪਰਸੈਂਟ, ਕੁਝ 'ਚੋਂ ਬਾਰਾਂ ਪਰਸੈਂਟ, ਹੈ ਨਾ। ਇਹ ਡਿਪੈਂਡ ਕਰਦਾ ਕਿ ਮੈਂ ਉਸ ਟਾਈਮ ਤੇ ਸਟਾਕ ਦਾ ਐਨਾਲਿਸਿਸ ਕਰਕੇ ਮੈਨੂੰ ਲੱਗਦਾ ਕਿ ਇੱਥੇ ਮੈਨੂੰ ਪੈਸਾ ਐਗਜ਼ਿਟ ਕਰਕੇ ਕਿਸੇ ਹੋਰ ਓਪਰਚੁਨਿਟੀ 'ਚ ਲਾ ਦੇਣਾ ਚਾਹੀਦਾ ਜਾਂ ਇਹਨੂੰ ਹੀ ਕੈਰੀ ਫਾਰਵਰਡ ਕਰਨਾ ਚਾਹੀਦਾ। ਸੋ ਇਹ ਮੇਰਾ ਆਪਦਾ ਐਨਾਲਿਸਿਸ ਹੈ, ਇਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਮੇਰੇ ਹਿਸਾਬ ਨਾਲ ਸਵਿੰਗ trading ਸਭ ਤੋਂ ਵਧੀਆ ਤਰੀਕਾ ਹੁੰਦਾ ਪੈਸਾ ਕਮਾਉਣ ਦਾ। ਇਹਦਾ ਰੀਜ਼ਨ ਕੀ ਹੈ? ਦੇਖੋ, ਆਪਸ਼ਨ ਜਾਂ ਇੰਟਰਾਡੇ trading ਵਾਂਗੂ ਇਹਦੇ 'ਚ ਹਰ ਵਕਤ ਬਹਿਣਾ ਨਹੀਂ ਪੈਂਦਾ ਮਾਰਕੀਟ 'ਚ। ਤੁਹਾਨੂੰ ਹਫਤੇ 'ਚ ਦੋ ਜਾਂ ਤਿੰਨ ਘੰਟੇ ਚਾਹੀਦੇ ਸਿਰਫ ਰਿਸਰਚ ਕਰਨ ਵਾਸਤੇ। ਜਦੋਂ ਤੁਸੀਂ ਰਿਸਰਚ ਕਰ ਲਈ, ਠੀਕ ਹੈ, ਤਾਂ ਤੁਹਾਨੂੰ ਆਈਡੀਆ ਹੋ ਜਾਊਗਾ ਕਿ ਕਿੱਦਾਂ ਮੈਂ ਸਟਾਕ ਨੂੰ, ਮੇਰੇ ਕਿਹੜੇ ਸਟਾਕ ਨੇ ਜਿਨ੍ਹਾਂ ਨੂੰ ਮੈਂ ਰਡਾਰ ਤੇ ਰੱਖਿਆ ਹੋਇਆ, ਜਦੋਂ ਹੀ ਮੇਰੇ ਕੋਲੇ ਪੈਸੇ ਆਏ ਜਾਂ ਮੈਂ ਫ੍ਰੀ ਕੀਤੇ, ਮੈਂ ਉਹਦੇ ਚ ਲਾ ਦੂੰਗਾ, ਠੀਕ ਹੈ। ਤੁਹਾਨੂੰ ਹਰ ਵਕਤ ਮਾਰਕੀਟ ਨੂੰ ਦੇਖਣਾ ਨਹੀਂ ਪਊਗਾ, ਕਿਉਂਕਿ ਜਦੋਂ ਹੀ ਤੁਸੀਂ ਲਓਗੇ ਤਾਂ ਤੁਸੀਂ ਨਾਲ ਹੀ ਟਾਰਗੇਟ ਵੀ ਲਾ ਸਕਦੇ ਹੋ, ਠੀਕ ਹੈ। ਕੰਪਨੀ ਦੇ ਫੰਡਾਮੈਂਟਲ ਜਿਹੜੇ ਆ ਉਹ ਆਲਰੇਡੀ ਵਧੀਆ, ਤਾਂ ਸਟਾਪ ਲਾਸ ਲਾਉਣ ਦੀ ਲੋੜ ਨਹੀਂ ਹੈ, ਕਿਉਂਕਿ ਇਹ ਸਾਰੇ ਸਟਾਕ ਹੰਡਰਡ ਪਰਸੈਂਟ ਐਕੂਰੇਸੀ ਨਾਲ ਪ੍ਰੋਫਿਟ ਦਿੰਦੇ ਹੀ ਦਿੰਦੇ ਆ, ਅਨਲੈਸ ਕਿ ਅੰਟਲ ਤੁਸੀਂ ਕਿਸੇ ਦੇ ਕਹੇ ਲਾ ਕੇ ਕੋਈ ਗਲਤ ਐਂਟਰੀ ਲੈ ਲਈ, ਕੋਈ ਮਾੜੀ ਕੰਪਨੀ, ਕੋਈ ਜਿਹੜੀ ਜਿਹਤੇ ਕਰਜ਼ਾ ਬਹੁਤ ਹੈ, ਇਹੋ ਜਿਹੀ ਕੰਪਨੀ 'ਚ ਇਨਵੈਸਟ ਕਰਤਾ, ਉਹਦੇ ਤੁਹਾਡੇ ਪੈਸੇ ਜਾ ਸਕਦੇ ਆ। ਸੋ ਆਈ ਵੁੱਡ ਤਾਂ ਕਰਕੇ ਮੈਂ ਕਹਿੰਦਾ ਕਿ ਸਾਰੇ ਪੈਸੇ ਇੱਕੋ ਕੰਪਨੀ 'ਚ ਨਹੀਂ ਲਾਈਦੇ।
ਪੰਜ ਤੋਂ ਸੱਤ ਤੋਂ ਦਸ ਕੰਪਨੀਆਂ ਰੱਖੀ ਦੀਆਂ ਤਾਂ ਕਿ ਪੈਸਾ ਘੁੰਮਦਾ ਰਹੇ। ਸੋ ਸਵਿੰਗ trading ਨੂੰ ਮੈਂ ਪੂਰਾ ਸਮਰਾਈਜ਼ ਕਰ ਦਿੰਦਾ। ਮੋਮੈਂਟਮ ਵਾਲੇ ਸਟਾਕ ਜਿਹੜੇ ਉੱਪਰ ਜਾ ਰਹੇ ਆ, ਨੋ ਟ੍ਰੈਂਡ ਨੂੰ ਬ੍ਰੇਕ ਕਰਕੇ ਉੱਪਰ ਗਏ ਨੇ, ਉਹਨਾਂ ਸਟਾਕ 'ਚ ਬਾਏ ਕਰਨਾ। ਜਿਹੜੇ ਥੱਲੇ ਆ ਰਹੇ ਆ ਜਾਂ ਨੋ ਟ੍ਰੈਂਡ 'ਚ, ਉਹਨਾਂ 'ਚ ਬਾਏ ਨਹੀਂ ਕਰਨਾ, ਉਹਨਾਂ ਨੂੰ ਅਵੋਇਡ ਕਰਨਾ। ਕੰਪਨੀ ਦੇ ਫੰਡਾਮੈਂਟਲ ਅੱਛੇ ਹੋਣੇ ਚਾਹੀਦੇ ਆ, ਕਰਜ਼ਾ ਜਿਹੜਾ ਹੈਗਾ ਉਹ ਨਹੀਂ ਹੋਣਾ ਚਾਹੀਦਾ, that to equity ratio ਦੇਖ ਲਓ, ਉਹਨਾਂ ਦੇ ਪ੍ਰੋਫਿਟਸ ਵਧੀਆ ਹੋਣੇ ਚਾਹੀਦੇ ਆ, ਉਹਨਾਂ ਦਾ O P M ਵਗੈਰਾ, ਉਹਨਾਂ ਦੇ ਕੁਆਟਰਲੀ ਰਿਜ਼ਲਟਸ ਅੱਛੇ ਹੋਣੇ ਚਾਹੀਦੇ ਆ, ਠੀਕ ਹੈ। ਕੰਪਨੀ ਦੀ ਮੈਨੇਜਮੈਂਟ ਚੰਗੀ ਹੋਣੀ ਚਾਹੀਦੀ ਹੈ, ਤੁਹਾਨੂੰ ਕੰਪਨੀ ਦਾ ਪ੍ਰੋਡਕਟ ਸਮਝ ਆਉਣਾ ਚਾਹੀਦਾ, ਠੀਕ ਹੈ। ਨੰਬਰਸ ਨਾਲ ਹੀ ਗੱਲ ਨਹੀਂ ਬਣਦੀ, ਪਹਿਲਾਂ ਦੇਖੋ ਕੰਪਨੀ ਕੰਮ ਕੀ ਕਰਦੀ ਹੈ, ਠੀਕ ਹੈ। ਇਹ ਕੀ ਇਹ ਕੰਮ ਤੁਹਾਨੂੰ ਸਮਝ ਆ ਰਿਹਾ? ਕੰਪਨੀ ਇਹ ਪਤਾ ਲੱਗਣਾ ਚਾਹੀਦਾ ਵੀ ਕੰਪਨੀ ਪੈਸਾ ਕਿਵੇਂ ਕਮਾ ਰਹੀ ਹੈ, ਜੇ ਕੰਪਨੀ ਕੋਈ ਵੀ ਬਿਜ਼ਨਸ ਕਰ ਰਹੀ ਹੈ ਉਹ ਕਿਸ ਤਰੀਕੇ ਦਾ ਬਿਜ਼ਨਸ ਹੈ, ਉਹਦੀ ਅੱਗੇ ਕੀ ਫਿਊਚਰ ਹੈ, ਠੀਕ ਹੈ। ਇਹ ਹੋ ਗਈਆਂ, ਇਹ ਗੱਲ ਹੋ ਗਈ। ਇਸ ਤੋਂ ਇਲਾਵਾ ਕੰਪਨੀ ਨੂੰ ਆਇਡੈਂਟੀਫਾਈ ਕਰਨ ਵਾਸਤੇ ਤੁਹਾਨੂੰ ਵੋਲਿਊਮ ਦੇ ਥਰੂ ਉਹਨਾਂ ਨੂੰ ਵੋਲਿਊਮ ਸ਼ੌਕਰ ਐਨ ਐਸ ਈ ਤੇ ਲਿਖੋਗੇ, ਤੁਹਾਡੇ ਕੋਲੇ ਆ ਜਾਣਗੀਆਂ ਲਿਸਟਾਂ ਕਿ ਕਿਹੜੇ ਕੰਪਨੀ ਦੇ ਸਟਾਕਸ, ਕਿਹੜੇ ਕਿਹੜੇ ਸਟਾਕਸ ਨੇ ਜਿਨ੍ਹਾਂ 'ਚ ਬ੍ਰੇਕਆਊਟ ਆਏ ਆ, ਜਿਨ੍ਹਾਂ 'ਚ ਉੱਪਰ ਗਏ ਆ। ਤੁਸੀਂ ਉਹਨਾਂ ਸਟਾਕਸ 'ਚੋਂ ਆਇਡੈਂਟੀਫਾਈ ਕਰੋ ਸਵਿੰਗ trading ਨੂੰ। ਔਰ ਤੁਸੀਂ ਔਰ ਇੱਕ ਹੋਰ ਗੱਲ ਆ, ਸਵਿੰਗ trading 'ਚ ਕੋਸ਼ਿਸ਼ ਕਰੋ ਕਿ ਪੰਜ ਸੱਤ ਦਸ ਹਜ਼ਾਰ ਕਰੋੜ ਤੋਂ ਥੱਲੇ ਵਾਲੀਆਂ ਕੰਪਨੀਆਂ 'ਚ ਇਨਵੈਸਟ ਕਰੋ, ਕਿਉਂਕਿ ਉਹਨਾਂ 'ਚ ਮੂਵਮੈਂਟ ਜਲਦੀ ਆ ਜਾਂਦੀ ਹੈ। ਜੇ ਤੁਸੀਂ ਚਾਲੀ ਪੰਜਾਹ ਹਜ਼ਾਰ ਕਰੋੜ ਜਾਂ ਇੱਕ ਲੱਖ ਕਰੋੜ ਵਾਲੀ ਕੰਪਨੀ 'ਚ ਪੈਸਾ ਲਾਓਗੇ, ਉਹ ਮੇਬੀ ਉਹ 'ਚ ਤੁਹਾਨੂੰ ਪੰਦਰਾਂ ਵੀਹ ਪਰਸੈਂਟ ਰਿਟਰਨ ਨਾ ਮਿਲੇ, ਪਰ ਪੰਜ ਹਜ਼ਾਰ ਦਸ ਹਜ਼ਾਰ ਕਰੋੜ ਤੋਂ ਥੱਲੇ ਵਾਲੀਆਂ ਕੰਪਨੀਆਂ 'ਚ ਪੰਦਰਾਂ ਵੀਹ ਪਰਸੈਂਟ ਦੇ ਰਿਟਰਨ ਬੜੀ ਈਜ਼ੀਲੀ ਮਿਲ ਜਾਂਦੀ ਹੈ। ਇਹ ਸੀਗੀ ਮੇਰੀ ਸਵਿੰਗ trading ਦੀ ਵੀਡੀਓ। ਤੁਸੀਂ ਇਹਨੂੰ ਲਾਈਕ ਕਰੋ, ਸ਼ੇਅਰ, ਜੇ ਕੁਝ ਨਹੀਂ ਸਮਝ ਆਇਆ ਕਮੈਂਟ ਕਰਕੇ ਪੁੱਛੋ, ਔਰ ਪੂਰੀ ਡਿਟੇਲ 'ਚ ਸਾਰੀ ਕਿਵੇਂ ਆਪਾਂ ਆਇਡੈਂਟੀਫਾਈ ਕਰਨਾ, ਕਿਵੇਂ ਚੀਜ਼ਾਂ ਨੂੰ ਸਮਝਣਾ, ਉਹਦੇ ਵਾਸਤੇ ਤੁਸੀਂ ਮੈਂਬਰਸ ਦਾ ਚੈਨਲ ਜੁਆਇਨ ਕਰ ਲਓ, ਉਹਦੇ ਨਾਲ ਤੁਹਾਨੂੰ ਬੈਨੀਫਿਟ ਮਿਲੂਗਾ ਹੀ ਮਿਲੂਗਾ। ਅਗਲੀਆਂ ਵੀਡੀਓ ਮੈਨੂੰ ਕਿਹੜੇ ਟੌਪਿਕਸ ਤੇ ਬਣਾਉਣੀਆਂ ਚਾਹੀਦੀਆਂ, ਇਹ ਵੀ ਮੈਨੂੰ ਕਮੈਂਟ ਕਰਕੇ ਦੱਸੋ। ਆਪਾਂ ਨੈਕਸਟ ਵੀਡੀਓ 'ਚ ਮਿਲਦੇ ਹਾਂ। ਸਤਿ ਸ਼੍ਰੀ।